ਰਾਮਲੀਲਾ ਨੂੰ ਲੈ ਕੇ ਕੀ ਪ੍ਰਧਾਨ ਜੀ ਹੈਗੀ ਇਨਫੋਰਮੇਸ਼ਨ ਸਾਰੀ ਜਾਣਕਾਰੀ?
ਰਾਮਲੀਲਾ ਜੀ ਜਿਹੜੀਆਂ ਤਿਆਰੀਆਂ ਆ, ਮੇਰੇ ਨਾਲ ਮੇਰਾ ਅਜੀਜ਼ ਮੋਹਿਤ ਕੁੰਦਰਾ ਜੀ, ਚੇਅਰਮੈਨ ਸਾਹਿਬ ਆ ਜਿਹੜੇ ਸਾਡੇ ਸਰਵਅਧਿਕਾਰੀ ਸਭਾ ਦੇ, ਤੇ ਮੈਂ, ਅਸੀਂ ਦੋਹੇ ਜਣੇ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਹੈਗਾ ਆ ਇਹ ਕੰਮ ਕਰ ਰਹੇ ਆ। ਰਾਮਲੀਲਾ ਜਿਹੜੀ ਹੈਗੀ ਆ, ਹਰੇਕ ਤਰ੍ਹਾਂ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ 20 ਤਰੀਕ ਤੋਂ ਲੈ ਕੇ 1 ਤਰੀਕ ਤੱਕ ਖੇਡੀ ਜਾਊਗੀ। ਰਾਮ ਭਗਵਾਨ ਦਾ ਜੋ ਹਿਸਟਰੀ ਆ, ਉਹ ਸਾਰੀ ਦੱਸੀ ਜਾਊਗੀ ਇਹਦੇ ਵਿੱਚ, ਔਰ ਬਹੁਤ ਉਤਸ਼ਾਹ ਦੇ ਨਾਲ ਲੋਕ ਜਿਹੜੇ ਆ ਇਹ ਰਾਮਲੀਲਾ ਗਰਾਊਂਡ ਦੇ ਵਿੱਚ ਰਾਮਲੀਲਾ ਨੂੰ ਦੇਖਣ ਜਾਂਦੇ ਆ। ਔਰ ਤੁਸੀਂ ਦੇਖਿਆ ਹੋਊਗਾ, ਤੁਹਾਡੇ ਸਾਹਮਣੇ ਗਰਾਊਂਡ ਦੀਆਂ ਜਿਹੜੀਆਂ ਹੈਗੀਆਂ ਫੁੱਲ ਤਿਆਰੀਆਂ ਚੱਲ ਰਹੀਆਂ ਆ, ਔਰ ਕਿਸੇ ਕਿਸਮ ਦੀ ਕੋਈ ਇੱਥੇ ਘਾਟ ਨਹੀਂ ਰਹਿਣ ਦੇਵਾਂਗੇ। ਅੱਜ ਜਿਹੜੇ ਚੰਡੋਲ ਆ, ਉਹ ਵੀ ਅੱਜ ਪਹੁੰਚ ਰਹੇ ਆ ਦੁਪਹਿਰ ਤੱਕ। ਸਾਰੇ ਬੱਚਿਆਂ ਨੂੰ, ਸ਼ਹਿਰ ਵਾਸੀਆਂ ਨੂੰ ਝੂਟਣ ਦੇ ਵਾਸਤੇ, ਮਨੋਰੰਜਨ ਦੇ ਵਾਸਤੇ ਜਿਹੜੇ ਚੰਡੋਲ ਆ, ਉਹ ਵੀ ਆ ਰਹੇ ਨੇ, ਔਰ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੀ ਹੈਗੀ ਆ ਉਹ ਰਾਮਲੀਲਾ ਕਰਵਾਈ ਜਾਵੇਗੀ ਜੀ।
ਕੀ ਕੁਝ ਨਵਾਂ ਦਿਖਾਇਆ ਜਾਊਗਾ ਇਸ ਵਾਰ ਰਾਮਲੀਲਾ ਦੇ ਵਿੱਚ ਜਾਂ ਕੋਈ?
ਰਾਮਲੀਲਾ ਦੇ ਵਿੱਚ ਇੱਕ ਤਾਂ ਕਈ ਰੋਲ ਆ ਜੀ ਜਿਹੜੇ ਇਸ ਵਾਰ ਵਧੀਆ ਤਰੀਕੇ ਨਾਲ ਨਵੇਂ ਦਿਖਾਏ ਜਾਣਗੇ ਜੀ ਉਹਦਾ ਨਾਲ ਕੀ, ਔਰ ਲੋਕਲ ਬੱਚਿਆਂ ਨੇ ਜਿਹੜੀ ਹੈਗੀ ਆ ਉਹ ਰਾਮਲੀਲਾ ਕਰਨੀ ਆ, ਔਰ ਲੋਕਾਂ ਨੂੰ ਉਤਸ਼ਾਹ ਆ ਕਿ ਇਹਨਾਂ ਨੂੰ ਦੇਖਣ ਲਈ ਅਸੀਂ ਹੁੰਮ ਹੁਮਾ ਕੇ ਉੱਥੇ ਪਹੁੰਚੀਏ ਤੇ ਇਹ ਰੌਣਕ ਨੂੰ ਵਧਾਈਏ ਅਸੀਂ।
ਕੀ ਟਾਈਮਿੰਗ ਰਹਿਣ ਵਾਲੀ ਹੈ ਜਿਹੜੀ ਸਟਾਰਟਿੰਗ ਰਾਮਲੀਲਾ ਦੀ?
ਸਟਾਰਟਿੰਗ ਅਸੀਂ ਰੱਖੀ ਹੈ ਜੀ 9 ਤੋਂ ਲੈ ਕੇ ਤਕਰੀਬਨ 12, 12:30 ਵਜੇ ਤੱਕ ਜੀ, ਇੰਨੇ ਕੁ ਵਜੇ ਤੱਕ, ਕਿਉਂਕਿ ਬੱਚਿਆਂ ਦੇ ਪੇਪਰ ਵੀ ਆ, ਆਰਾਮ ਨਾਲ ਬੱਚਾ ਕਹਿੰਦਾ ਵੀ 9 ਵਜੇ ਤੋਂ ਵਿਹਲੇ ਹੋ ਕੇ ਸ਼ਹਿਰ ਵਾਸੀ, ਮੇਰੇ ਦੁਕਾਨਦਾਰ ਵੀਰ, ਉਹ ਸਾਰੇ ਹੈਗਾ ਆ ਉਹਦਾ ਨਾਲ ਕਿ ਇੱਥੇ ਪਹੁੰਚ ਸਕਦੇ ਨੇ 9 ਤੋਂ 12, ਚੰਡੋਲ ਵੀ ਝੂਟ ਸਕਦੇ ਨੇ, ਸਾਰਾ ਕੁਝ ਰਾਮਾਇਣ ਵੀ ਦੇਖ ਸਕਦੇ ਨੇ ਸਾਡੀ ਉਹਦਾ ਨਾਲ ਕੀ ਜੀ।
ਸ਼ਹਿਰ ਵਾਸੀਆਂ ਨੂੰ ਕੋਈ ਖਾਸ ਹਦਾਇਤ?
ਸ਼ਹਿਰ ਵਾਸੀਆਂ ਨੂੰ ਇਹ ਸੁਨੇਹਾ ਹੈ ਜੀ ਵੀ ਹੁੰਮ ਹੁਮਾ ਕੇ ਕੱਲ੍ਹ ਤੋਂ ਦੁਸਹਿਰਾ ਗਰਾਊਂਡ ਦੇ ਵਿੱਚ ਪਹੁੰਚੋ, ਝੂਲਿਆਂ ਦਾ ਆਨੰਦ ਮਾਣੋ। ਰਾਮਲੀਲਾ ਗਰਾਊਂਡ ਦੇ ਵਿੱਚ ਆ ਕੇ ਜੋ ਮੰਚਨ ਦਿਖਾ ਰਹੇ ਆ ਭਗਵਾਨ ਸ਼੍ਰੀ ਰਾਮ ਜੀ ਦਾ ਜੀਵਨੀ ਦੇ ਉੱਪਰ, ਉਹ ਸਾਰਾ ਬੜੇ ਤਰੀਕੇ ਦੇ ਨਾਲ ਆ ਕੇ ਦੇਖਣ। ਇਹੀ ਉਹਨਾਂ ਨੂੰ ਅਪੀਲ ਹੈ ਕਿ ਹੁੰਮ ਹੁਮਾ ਕੇ ਇਸ ਜਿਹੜੀ ਰਾਮਲੀਲਾ ਦੀ ਰੌਣਕ ਨੂੰ ਵਧਾਉਣ, ਔਰ ਸਾਰੇ ਸ਼ਹਿਰ ਵਾਸੀਆਂ ਨੂੰ ਸੱਦਾ ਦਿੱਤਾ ਜਾਂਦਾ ਆ ਕਿ ਇਸ ਗਰਾਊਂਡ ਦੇ ਵਿੱਚ ਪਹੁੰਚ ਕੇ ਮਾਣ ਜਿਹੜਾ ਹੈਗਾ ਵਧਾਉਣ ਰਾਮਲੀਲਾ ਦੇ।
ਤਿਆਰੀਆਂ ਜਿਹੜੀਆਂ ਨੇ ਰਾਮਲੀਲਾ ਦੀਆਂ ਚੱਲ ਰਹੀਆਂ।
ਮੈਂ ਪਹਿਲਾਂ ਤਾਂ ਸਾਰੀਆਂ ਜਿੰਨੀਆਂ ਤਿਆਰੀਆਂ ਉਹਨਾਂ ਦਾ, ਜੋ ਇਹ ਜਿੰਨੀ ਵੀ ਤਿਆਰੀ ਚੱਲ ਰਹੀ ਆ, ਉਹ ਸਾਰੀ ਸੂਦ ਸਾਹਿਬ ਨੇ ਕੀਤੀ ਆ, ਕਿਉਂਕਿ ਮੇਰਾ ਤਾਂ, ਤੁਹਾਨੂੰ ਪਤਾ ਕਿ ਮੇਰੇ ਕੋਲ ਸਮੇਂ ਦੀ ਘਾਟ ਕਰਕੇ ਮੈਂ ਤਾਂ ਇੱਕ ਇਹਨਾਂ ਦਾ, ਜਿਵੇਂ ਇਹਨਾਂ ਨੇ ਕਿਹਾ ਕਿ ਮੋਢੇ ਨਾਲ ਮੋਢੇ ਜੋੜਨ ਵਾਲੀ ਗੱਲ ਆ, ਜਿੰਨਾ ਇਹਦਾ ਕ੍ਰੈਡਿਟ ਜਾਂਦਾ ਸਾਰਾ ਇਹਨਾਂ ਨੂੰ ਜਾਂਦਾ, ਕਿਉਂਕਿ ਇੰਨੇ ਬਿਜ਼ੀ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਜੋ ਇਹ ਪ੍ਰਥਾ ਕਿੰਨਿਆਂ ਸਾਲਾਂ ਤੋਂ ਇਹ ਨਿਭਾ ਰਹੇ ਨੇ ਆਪਣੀ ਡਿਊਟੀ, ਔਰ ਇਸ ਸਾਲ ਵੀ ਉਦੋਂ ਵੱਧ ਇਹਨਾਂ ਨੇ ਵੱਧ ਚੜ੍ਹ ਕੇ ਇਹਦੀ ਰਿਹਰਸਲ ਸ਼ੁਰੂ ਕਰਾਉਣ ਤੋਂ ਲੈ ਕੇ ਹੁਣ ਤੱਕ ਦਾ ਜੋ ਵੀ ਇੰਤਜ਼ਾਮ ਆ, ਉਹ ਸਾਰਾ ਇਹਨਾਂ ਦੀ ਰਹਿਨੁਮਾਈ 'ਚ ਹੋਇਆ। ਸੋ ਮੈਂ ਤਾਂ ਸ਼ਹਿਰ ਨਿਵਾਸੀਆਂ ਨੂੰ ਹੀ ਅਪੀਲ ਕਰੂੰਗਾ ਕਿ ਇਹ ਜੋ ਰਾਮਲੀਲਾ ਦਾ ਮੰਚ ਹੈ ਨਾ, ਇਹ ਸਾਡੇ ਸ਼ਹਿਰ ਦੇ ਤੁਹਾਡੇ ਆਪਣੇ ਬੱਚੇ ਕਰ ਰਹੇ ਆ, ਤੁਹਾਡੇ ਆਪਣੇ ਅਜ਼ੀਜ਼ ਕਰ ਰਹੇ ਆ। ਸੋ ਤੁਸੀਂ ਹੁੰਮ ਹੁਮਾ ਕੇ ਪਹੁੰਚੋ। ਅੱਗੇ ਨਾਲੋਂ ਜੋ ਪ੍ਰਬੰਧ ਹੋਣਗੇ, ਮੇਰਾ ਖਿਆਲ ਇਸ ਸਾਲ ਸਾਰਿਆਂ ਨਾਲੋਂ ਵਧੀਆ ਪ੍ਰਬੰਧ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਆ। ਤੁਸੀਂ ਦੇਖ ਸਕਦੇ ਹੋ ਕਿ ਇੱਕ ਸਭ ਤੋਂ ਵੱਡੀ ਦਿੱਕਤ ਉਰੇ ਵਾਸ਼ਰੂਮ ਦੀ ਆਉਂਦੀ ਸੀ, 10 ਲੱਖ ਰੁਪਈਆ ਲਾ ਕੇ ਇੱਥੇ ਵਾਸ਼ਰੂਮ ਵੀ ਅਲੱਗ ਬਣ ਚੁੱਕੇ ਨੇ। ਸੋ ਰਾਮਲੀਲਾ ਦੇ ਮੰਚਨ ਦੀਆਂ ਤਿਆਰੀਆਂ ਸਾਡੀ ਸਰਬਅਧਿਕਾਰੀ ਸਭਾ ਵੱਲੋਂ ਪੂਰੀਆਂ ਕਰ ਲਈਆਂ ਨੇ। ਸਿਰਫ ਕੱਲ ਨੂੰ 9 ਵਜੇ ਤੁਹਾਡੇ ਸਾਰਿਆਂ ਦਾ ਇੰਤਜ਼ਾਰ ਆ, ਤੁਸੀਂ ਹੁੰਮ ਹੁਮਾ ਕੇ ਪਹੁੰਚੋ। ਕੱਲ ਤੋਂ ਰਾਮਲੀਲਾ ਸ਼ੁਰੂ ਆ, ਮੰਚਨ ਸ਼ੁਰੂ ਆ। ਸੋ ਬੇਨਤੀ ਆ, ਅਪੀਲ ਆ, ਕੈਮਰੇ ਅਸੀਂ ਲਗਵਾ ਦਿੱਤੇ ਨੇ ਤੇ ਇਹਦੇ ਨਾਲ ਸੂਦ ਸਾਹਿਬ ਨਾਲ ਮੈਨੂੰ ਗੱਲ ਬੜੀ ਵਧੀਆ ਲੱਗੀ ਜਦੋਂ ਉਹਨਾਂ ਨੇ ਕਿਹਾ ਇਸ ਵਾਰ ਕੈਮਰੇ ਜ਼ਰੂਰ ਲਗਵਾਉਣੇ ਆ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ।
ਦੁਸਹਿਰੇ ਵਾਲੇ ਦਿਨ ਕੋਈ ਖਾਸ ਪ੍ਰੋਗਰਾਮ ਹੈ ਜੀ?
ਦੁਸਹਿਰਾ ਇੱਕ ਧਾਰਮਿਕ ਮੰਚ ਆ ਇਹ। ਮੈਂ ਬੜੇ ਮਾਣ ਨਾਲ ਇਹ ਗੱਲ ਕਹਿ ਰਿਹਾ ਕਿ Machhiwara ਸਾਹਿਬ 'ਚ ਇੱਕ ਪਹਿਲਾ ਸਾਡਾ Machhiwara ਸਾਹਿਬ ਪੂਰੇ ਪੰਜਾਬ 'ਚ ਮੈਂ ਮੰਨਦਾ ਵੀ ਇੱਕ ਧਾਰਮਿਕ ਮੰਚ ਆ ਜਿੱਥੇ ਅਸੀਂ ਅੱਜ ਤੱਕ ਕੋਈ ਗਾਣ ਵਾਲਾ ਨਹੀਂ ਬੁਲਾਇਆ। ਪਿਛਲੇ ਸਾਲ ਅਸੀਂ ਅਜੇ ਫੇਰ ਮੈਂ ਸੂਦ ਸਾਹਿਬ ਨੂੰ ਕਹਿ ਰਿਹਾ ਸੀ ਵੀ ਸਮਰਾਲੇ ਖੰਨੇ ਕਲਾਕਾਰਾਂ ਨੇ, ਆਪਾਂ ਵੀ ਬੁਲਾ ਲਈਏ, ਤਾਂ ਇਹਨਾਂ ਨੇ ਮੈਨੂੰ ਕਿਹਾ ਕਿ ਆਪਣਾ ਧਾਰਮਿਕ ਮੰਚ ਆ, ਅੱਜ ਤੱਕ ਆਪਾਂ ਨਹੀਂ ਬੁਲਾਇਆ ਤੇ ਆਪਾਂ ਇਸ ਵਾਰ ਵੀ ਨਹੀਂ ਬੁਲਾਉਣਾ। ਅਸੀਂ ਮਰਿਆਦਾ ਵਿੱਚ ਰਹਿ ਕੇ ਹੀ ਕੋਸ਼ਿਸ਼ ਇਹ ਕਰਾਂਗੇ ਕਿ ਜਿਹੜੇ ਸਾਡੇ ਪੁਤਲੇ ਨੇ ਇਸ ਵਾਰ ਵੇਖਣ ਯੋਗ ਹੋਵਾਂਗੇ, ਹੋਰ ਜੋ ਇੰਤਜ਼ਾਮ ਆ ਉਹ ਕਰਾਂਗੇ, ਪਰ ਜੋ ਧਾਰਮਿਕ ਮੰਚ ਆ, ਧਾਰਮਿਕ ਸਿੰਗਰਾਂ ਨਾਲ ਹੀ ਇੱਥੇ ਹਾਜ਼ਰੀ ਲੱਗੀ ਜਾਊ।
ਕਿਹੜੀਆਂ ਨਾਈਟਾਂ ਖਾਸ ਕਰਕੇ ਦੇਖਣ ਯੋਗ ਹੋਣਗੀਆਂ ਰਾਮਲੀਲਾ ਦੀਆਂ, ਜੇ ਕੁਝ ਨਵਾਂ ਜਿਹਦੇ ਵਿੱਚ ਦੇਖਣ ਨੂੰ?
ਸਭ ਤੋਂ ਵੱਧ ਦੀ ਤਾੜਕਾ ਨਾਈਟ, ਆਪਣਾ ਲਕਸ਼ਮਣ ਮੂਰਛਾ, ਬਾਗ ਉਜਾੜਾ, ਤਕਰੀਬਨ ਮੈਂ ਤਾਂ ਇਹੀ ਕਹੂੰਗਾ ਕਿ ਸਾਰੇ ਕਲਾਕਾਰ ਸਾਡੇ ਆਪਣੇ ਨੇ, ਨਵੇਂ ਮੁੰਡੇ ਨੇ, ਜੋਸ਼ੀਲੇ ਮੁੰਡੇ ਨੇ, ਔਰ ਉਹਨਾਂ ਨੇ ਇਸ ਵਾਰ ਕੋਸ਼ਿਸ਼ ਕੀਤੀ ਹੈ ਕੁਝ ਨਵਾਂ ਪੇਸ਼ ਕਰਨ ਦੀ ਔਰ ਉਹਨਾਂ ਨੂੰ ਹੌਸਲਾ ਅਫਜ਼ਾਈ, ਕਿਉਂਕਿ ਸ਼ਹਿਰ ਦੇ ਬੱਚਿਆਂ ਲਈ ਇਹਨਾਂ ਨੂੰ ਅਸੀਂ ਕੋਈ ਪੈਸੇ ਤਾਂ ਦਿੱਤੇ ਨਹੀਂ। 15 ਦਿਨਾਂ ਤੋਂ ਸਮਾਂ ਕੱਢ ਕੇ ਰਾਤ ਨੂੰ ਸਾਡੇ ਲਈ, ਇਹ ਸਿਰਫ ਸਾਡੇ ਲਈ, ਆਪਣੇ ਲੋਕਾਂ ਲਈ ਹੀ ਇਹ ਰਾਤ ਨੂੰ ਜਾਗ ਕੇ ਇਹਨਾਂ ਨੇ ਤਿਆਰੀ ਕੀਤੀ ਆ। ਸੋ ਇਹਨਾਂ ਦਾ ਸਾਥ ਦਿਓ, ਸਾਡੀ ਸਰਬਹਿਤਕਾਰੀ ਸਭਾ ਦਾ ਸਾਥ ਦਿਓ। ਜੇ ਕਿਸੇ ਨੇ ਸਹਿਯੋਗ ਕਰਨਾ, ਸੂਦ ਸਾਹਿਬ ਨਾਲ ਕੰਟੈਕਟ ਕਰ ਲਿਓ। ਜੋ ਵੀ ਕਿਸੇ ਦੀ ਗੱਲ, ਕਿਸੇ ਨੇ ਦਾਨ ਜੋ ਵੀ ਕਰਨਾ ਤੇ ਸਭਾ ਨਾਲ ਕੰਟੈਕਟ ਕਰੋ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਇਹ ਰਾਮਲੀਲਾ ਹੋਈ।
ਜਿੱਥੇ ਕਲਾਕਾਰ ਬੁਲਾਏ ਜਾਂਦੇ ਆ, ਉਹਨਾਂ ਨੂੰ ਤੁਹਾਡਾ ਕੀ ਸੁਨੇਹਾ ਜੀ?
ਕਲਾਕਾਰਾਂ ਨੂੰ ਤਾਂ ਸੁਨੇਹਾ, ਕਲਾਕਾਰ ਤਾਂ ਇਸ ਮੰਚ ਦੀ ਜਾਨ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ, ਉਹਨਾਂ ਦਾ ਜੇ ਕੋਈ ਸੁਨੇਹਾ ਸਾਨੂੰ ਜ਼ਰੂਰ ਦਿਓ। ਸੋ ਮੈਂ ਤਾਂ ਇਹੀ ਬੇਨਤੀ ਕਰੂੰਗਾ, ਮੈਂ ਧੰਨਵਾਦ ਕਰਦਾ ਸਾਰੇ ਕਲਾਕਾਰਾਂ ਦਾ ਜਿਨ੍ਹਾਂ ਨੇ ਇੰਨੇ ਸਮੇਂ ਤੋਂ ਰਿਹਰਸਲ ਸ਼ੁਰੂ ਕੀਤੀ ਹੋਈ।